ਬਠਿੰਡਾ ਤੋਂ ਹਰਿਦਵਾਰ ਜਾਣ ਵਾਲਿਆਂ ਦੇ ਲਈ ਬੇਹੱਦ ਰਾਹਤ ਦੀ ਖਬਰ ਹੈ। ਰੇਲਵੇ ਨੇ ਫਿਰੋਜ਼ਪੁਰ ਤੋਂ ਹਰ ਬੁੱਧਵਾਰ ਹਰਿਦਵਾਰ ਦੇ ਲਈ ਨਵੀਂ ਵੀਕਲੀ ਟ੍ਰੇਨ ਚਲਾਉਣ ਦਾ ਫੈਸਲਾ ਕੀਤਾ ਹੈ। ਇਹ ਟ੍ਰੇਨ ਵਾਇਆ ਕੋਟਕਪੂਰਾ, ਬਠਿੰਡਾ ਹੋ ਕੇ ਜਾਵੇਗੀ। ਇਸ ਦੇ ਨਾਲ ਹੀ ਬਠਿੰਡਾ ਤੋਂ ਹੁਣ ਹਰਿਦਵਾਰ ਦੇ ਲਈ ਤਿੰਨ ਟ੍ਰੇਨਾਂ ਹੋ ਜਾਣਗੀਆਂ। ਇਸ ਟ੍ਰੇਨ ਦੀ ਸ਼ੁਰੂਆਤ 18 ਜੂਨ ਤੋਂ ਹੋ ਚੁੱਕੀ ਹੈ ਤੇ ਵਾਪਸੀ 'ਚ ਇਹ ਟ੍ਰੇਨ ਵੀਰਵਾਰ ਨੂੰ ਹਰਿਦਵਾਰ ਤੋਂ ਫਿਰੋਜ਼ਪੁਰ ਆਵੇਗੀ ਤੇ ਇਸ ਟ੍ਰੇਨ ਦੀ ਬੁਕਿੰਗ ਵੀ ਸ਼ੁਰੂ ਹੋ ਗਈ ਹੈ। ਰੇਲਵੇ ਅਧਿਕਾਰੀਆਂ ਦੇ ਅਨੁਸਾਰ ਇਹ ਟ੍ਰੇਨ ਹਰ ਬੁੱਧਵਾਰ ਫਿਰੋਜ਼ਪੁਰ ਤੋਂ ਰਾਤ ਨੂੰ 10:40 ਮਿੰਟ ਤੇ ਰਵਾਨਾ ਹੋਵੇਗੀ, ਜੋ ਫਰੀਦਕੋਟ, ਕੋਟਕਪੂਰਾ ਹੁੰਦੇ ਹੋਏ ਰਾਤ ਨੂੰ 12:30 ਵਜੇ ਬਠਿੰਡਾ ਪਹੁੰਚੇਗੀ ਤੇ ਇੱਥੇ 10 ਮਿੰਟ ਦੇ ਸਟਾਪੇਜ ਤੋਂ ਬਾਅਦ ਰਾਤ ਨੂੰ 12:40 ਮਿੰਟ ਤੇ ਰਵਾਨਾ ਹੋਵੇਗੀ। ਰਾਮਪੁਰਾ, ਬਰਨਾਲਾ, ਪਟਿਆਲਾ, ਰਾਜਪੁਰਾ, ਅੰਬਾਲਾ ਤੇ ਰੁੜਕੀ ਹੁੰਦੇ ਹੋਏ ਇਹ ਟ੍ਰੇਨ ਹਰਿਦਵਾਰ 'ਚ ਵੀਰਵਾਰ ਸਵੇਰੇ 8:30 ਵਜੇ ਪਹੁੰਚੇਗੀ ਤੇ ਉੱਥੋਂ ਇਹ ਟ੍ਰੇਨ ਦੁਪਹਿਰ 2:45 ਮਿੰਟ ਤੇ ਰਵਾਨਾ ਹੋਵੇਗੀ, ਜੋ ਰਾਤ ਨੂੰ 10:30 ਵਜੇ ਬਠਿੰਡਾ ਪਹੁੰਚੇਗੀ ਤੇ ਫਿਰ 12:35 ਮਿੰਟ ਤੇ ਫਿਰੋਜ਼ਪੁਰ ਆਵੇਗੀ। Bureau report, Fastway News, Bathinda ਖਬਰਨਾਮਾ।